ਭੌਵਾਲ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਤਸਵੀਰ ਜਿਹੜੀ ਹੈ ਸਤਲੁਜ ਬਿਆਸ ਦੀ ਜਿਹੜੀ ਆ ਉਹ ਪਾਣੀ ਦੀ ਮਾਰ ਦੀ ਵਿਖਾਈ ਜਾਵੇ। ਇੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿਹੜਾ ਇੱਧਰ ਪਾਣੀ ਦਾ ਪੱਧਰ ਵਧਣ ਕਾਰਨ ਜਿਹੜੀ ਪਾਣੀ ਦੀ ਮਾਰ ਵੱਜੀ ਹੈ ਪਿੰਡਾਂ ਨੂੰ, ਇੱਧਰ ਛੇ ਛੇ ਫੁੱਟ ਘਰਾਂ ਦੇ ਵਿੱਚ ਪਾਣੀ ਵੀ ਆਇਆ ਅਤੇ ਇੱਧਰ ਦੇ ਲੋਕ ਜਿਹੜੇ ਨੇ ਸੁਰੱਖਿਅਤ ਥਾਵਾਂ ਤੇ ਆਪਣੇ ਰਿਸ਼ਤੇਦਾਰਾਂ ਕੋਲ ਵੀ ਜਾਣੇ ਸ਼ੁਰੂ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ, ਮੇਰੇ ਨਾਲ ਪਿੰਡ ਵਾਸੀ ਮੌਜੂਦ ਹੈ, ਆਪਾਂ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਦੇ ਅ, ਦੇ ਹਾਲਾਤ ਨੇ, ਕਿਉਂਕਿ ਮੌਸਮ ਵਿਭਾਗ ਨੇ ਵੀ ਜਿਹੜਾ ਅਗਲੇ ਆਉਣ ਵਾਲੇ ਜਿਹੜੇ ਬਹੱਤਰ ਘੰਟੇ ਨੇ ਉਹਨਾਂ ਦੇ ਦਾ- ਵਾਸਤੇ ਅਲਰਟ ਜਾਰੀ ਕੀਤਾ ਹੈ ਕਿ ਅ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੋਪੜ, ਇੱਧਰ ਸਾਰੀਆਂ ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤਾਂ ਭਾਰੀ ਮੀਂਹ ਦੱਸਿਆ ਜਾ ਰਿਹਾ। ਲੇਕਿਨ ਪਹਿਲੇ ਹੀ ਮੀਂਹ ਦਾ ਜਿਹੜਾ ਪਾਣੀ ਹੈ ਜਾਂ ਡੈਮਾਂ ਦਾ ਵਧਿਆ ਪਾਣੀ ਹੈ, ਜਾਂ ਜੇ ਗੱਲ ਕੀਤੀ ਜਾਵੇ ਕੱਲ ਦੋ ਲੱਖ ਚੁਰਾਸੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਹਰੀਕੇ ਹੈਡ ਤੋਂ ਛੱਡਿਆ ਗਿਆ, ਪਰਸੋਂ ਇੱਕ ਲੱਖ ਚੁਰਾਸੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਹਰੀਕੇ ਹੈਡ ਤੋਂ ਛੱਡਿਆ ਗਿਆ ਸੀ। ਤਾਂ ਹੁਣ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਓਨਾ ਪਾਣੀ ਫੇਰ ਜਿਹੜਾ ਉਹ ਜੇ ਮੰਨੀਏ ਖਬਰਾਂ ਦੀ ਤੇ ਉਹ ਦੱਸਿਆ ਜਾ ਰਿਹਾ। ਸਾਡੇ ਨਾਲ ਲੋਕ ਮੌਜੂਦ ਨੇ, ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਰਜੀਤ ਸਿੰਘ ਜੀ।
ਵੀਰ ਜੀ, ਕਿੰਨੇ ਇੱਧਰ ਅ, ਪਿੰਡਾਂ ਦੇ ਵਿੱਚ ਪਾਣੀ ਜਿਹੜਾ ਆਇਆ ਤੇ ਇਸ ਵੇਲੇ ਅਸੀਂ ਕਿੱਥੇ ਖੜੇ ਆਪਾਂ?
ਇਹ ਜੀ ਜਿਹੜਾ ਮੇਨ ਹਾਈਵੇ ਆ ਫਿਰੋਜ਼ਪੁਰ ਮਾਝਾ ਮਾਲਵਾ ਜੋੜਨ ਵਾਲਾ ਰੋਡ ਜਿਹੜਾ, ਹਾਈਵੇ ਹਾਂ, ਨਵਾਂ ਪੁਲ ਫਿਰੋਜ਼ਪੁਰ ਰੋਡ ਹੈ ਜੀ, ਜਿੱਥੇ ਆਪਾਂ ਖੜੇ ਆ ਜੀ ਇਸ ਟਾਈਮ।
ਇਹ ਮਾਝਾ ਮਾਲਵਾ ਜੋੜਨ ਵਾਲਾ ਰੋਡ ਆ ਜੀ। ਜੀ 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 ਜੀ।
ਹਾਂਜੀ,
ਤੇ ਕਿੰਨੇ ਪਿੰਡ ਡੁੱਬ ਗਏ ਨੇ ਜੀ?
ਇਹ ਜੀ ਵੀਹ ਪਿੰਡ ਤੋਂ ਵੀਹ ਪੱਚੀ ਪਿੰਡ ਦੇ ਤਕਰੀਬ ਇੱਧਰ ਆ ਜੀ ਫਿਰੋਜ਼ਪੁਰ ਇਲਾਕਾ ਜਿਹੜਾ, ਔਰ ਜਿਹੜੇ ਪੱਟੀ ਹਲਕੇ ਦੇ ਪਿੰਡ ਆ ਇੱਧਰ ਵੀਹ ਪੱਚੀ ਇਹ ਆ ਜੀ ਪਿੰਡ ਨਾਲ ਲੱਗਦੇ, ਹਰੀਕੇ ਤੋਂ ਲੈ ਕੇ ਮੁੱਠਿਆਂ ਵਾਲਾ ਤੱਕ ਬਾਰਡਰ ਏਰੀਆ।
ਜੀ। ਅੱਛਾ ਜੀ, ਮੁੱਠਿਆਂ ਵਾਲੇ ਤੱਕ ਬਾਰਡਰ ਤੱਕ।
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਤਬਾਹੀ ਕੀਤੀ ਜੀ ਪਾਣੀ ਨੇ।
ਕਿੰਨੇ ਕਿੱਲੇ ਫਸਲ ਜਿਹੜੀ ਆ ਉਹ ਤਬਾਹ ਹੋਈ
ਹਜ਼ਾਰਾਂ ਏਕੜ ਹੈ ਜੀ, ਹਜ਼ਾਰਾਂ ਏਕੜ, ਕੋਈ ਅੰਤ ਨਹੀਂ ਲਾ ਲਾਇਆ ਜਾ ਸਕਦਾ, ਵੱਧ ਹੀ ਹੋਵੇਗੀ ਜੀ।
ਜੀ?
ਹਾਂਜੀ ਹਾਂਜੀ, ਉਹ ਸਾਰਾ
ਕਾਰ ਸੇਵਾ ਵਾਲੇ ਬਾਬੇ ਵੀ ਪਹੁੰਚ ਰਹੇ ਆ, ਪ੍ਰਸ਼ਾਸਨ ਪਹੁੰਚ ਰਿਹਾ ਜਾਂ ਨਹੀਂ ਪਹੁੰਚ ਰਿਹਾ, ਕੀ ਕਹਿਣਾ ਚਾਹੋਗੇ
ਬਾਬਾ ਜੀ ਸਾਰੇ ਦਰ ਪੰਥ ਪਹੁੰਚ ਰਹੇ ਜੀ।
ਜੀ?
ਹਾਂਜੀ, ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਸਾਰੇ ਜ- ਜਿੰਨੀਆਂ ਆਪਣੀਆਂ ਦਲ ਪੰਥ ਆ ਜੀ।
ਜੀ ਜੀ।
ਹਾਂਜੀ,
ਸਰਕਾਰ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਤੁਹਾਡੇ ਪਿੰਡਾਂ ਨੂੰ?
ਸਰਕਾਰ ਵੱਲੋਂ ਵੀ ਠੀਕ ਹੈ ਜੀ। ਆਪਣੇ ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ, ਉਹਨਾਂ ਵੱਲੋਂ ਜੇਸੀਬੀ ਮਸ਼ੀਨ ਔਰ ਮਿੱਟੀ ਤੇ ਡੀਜ਼ਲ ਮੁਹੱਈਆ ਕਰਵਾਇਆ ਜਾ ਰਿਹਾ।
ਜੀ
ਪਿਛਲੇ ਸਾਲ ਜਦੋਂ ਤੇਈ ਦੇ ਵਿੱਚ ਆਇਆ ਸੀ, ਇੱਥੇ ਤਤਪਰ ਰਹੇ ਸਰਦਾਰ ਲਾਲਜੀਤ ਸਿੰਘ ਭੁੱਲਰ।
ਜੀ
ਇਸ ਬੰਨ੍ਹ ਦੀ ਬਹੁਤ ਮਜ਼ਬੂਤੀ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕੀਤਾ ਤੇ ਆਪਣੇ ਹੁਣ ਵੀ ਪ੍ਰਸ਼ਾਸਨ ਤਤਪਰ ਆ ਜੀ, ਮਹਿਕਮਾ ਤਤਪਰ ਹੈ, ਪੂਰਾ ਬੰਦੋਬਸਤ ਪੂਰਾ ਕੀਤਾ ਗਿਆ ਜੀ ਉਹਨਾਂ ਵੱਲੋਂ।
ਜੀ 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 ਜੀ। ਪਰ ਪਾਣੀ ਅੱਗੇ ਕਹਿ ਸਕਦੇ ਹਾਂ ਜ਼ੋਰ ਨਹੀਂ ਹੈ, ਕਿਉਂਕਿ ਲਗਾਤਾਰ ਤੇਈ ਤੋਂ ਬਾਅਦ ਇਹ ਜ਼ਿਆਦਾ ਪਾਣੀ ਇਸ ਵਾਰ ਕਿਹਾ ਜਾ
ਹਾਂਜੀ, ਪਾਣੀ ਤਾਂ ਆਪਾਂ ਜੇ ਕਹੀਏ ਵੀ ਇੱਥੇ ਹੀ ਆਇਆ, ਨਹੀਂ, ਸਾਰੇ ਪੰਜਾਬ ਹੀ ਡੁੱਬ ਗਿਆ ਜੀ।
ਜੀ
ਹਾਂਜੀ, ਬਰਸਾਤ ਬਹੁਤ ਜ਼ਿਆਦਾ ਹੋਈ, ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ ਜੀ।
ਜੀ ਬਿਲਕੁਲ।
ਹਾਂਜੀ ਹਾਂਜੀ, ਪਾਲਟੀਆਂ ਨੂੰ
ਅਪੀਲ ਕੀ ਹੈ ਪ੍ਰਸ਼ਾਸਨ ਨੂੰ, ਅਪੀਲ ਕੀ ਹੈ ਸੇਵਾ ਸੰਸਥਾਵਾਂ ਨੂੰ ਵੀ?
ਅਪੀਲ ਹੀ ਹੈ ਜੀ, ਉਹ ਅਪੀਲ ਤੋਂ ਬਿਨਾਂ ਹੀ ਉਹ ਬਸ ਆਪਣੇ ਆਪ ਸਾਰੇ ਕੁਝ ਇੱਥੇ ਕਰਦਾ ਜੀ, ਸੇਵਾ ਕਰਦਾ ਜੀ। ਹਾਂਜੀ, ਜਿਹੜੇ ਘਰ ਡੁੱਬੇ ਆ ਉਹ ਹੁਣ ਤੁਹਾਡੇ ਸਾਹਮਣੇ ਸਰਦਾਰ ਲਾਲਜੀਤ ਸਿੰਘ ਭੁੱਲਰ ਆਏ ਸੀ, ਜੋ ਬੋਰਡ ਲੈਣ ਗਏ ਆ, ਜੋ ਘਰਾਂ ਦੇ ਵਿੱਚ ਪਬਲਿਕ ਰਹਿ ਗਈ ਆ ਉਹਨਾਂ ਵਾਸਤੇ ਬੰਦੋਬਸਤ ਬਸ ਹੋ ਰਿਹਾ ਜੀ।
ਧੰਨਵਾਦ ਜੀ।
ਬਸ ਪਿੱਛੇ ਆਉਣ ਵਾਸਤੇ ਹਸ- ਹਦਾਇਤਾਂ ਪੂਰੀਆਂ ਜੀ, ਉਹ ਆਪ ਲਿਆਉਣਗੇ ਜਿਹੜੇ ਪਰਿਵਾਰ ਕੋਈ ਬਚੇ ਪਿੱਛੇ। ਹਾਂਜੀ, ਇਹ ਬਸ ਕੱਢਣ ਲੱਗੇ ਜੀ, ਜੇ ਕਿਸੇ ਦਾ ਟਰੈਕਟਰ ਰਹਿ ਗਿਆ ਜਾਂ ਮਾਲੀ ਆਪਣੀ ਕੋਈ ਚੀਜ਼ ਰਹਿ ਗਈ ਹੈ ਜਾਂ ਆਪ ਪਰਿਵਾਰ ਨਹੀਂ ਹੈ ਜੀ। ਪਰਿਵਾਰ ਕਈ ਵੇਖੋ ਜੀ ਛੱਡਦੇ ਵੀ ਨਹੀਂ ਆ ਵੀ ਘਰ ਛੱਡ ਕੇ ਕਿਸ ਤਰ੍ਹਾਂ ਕਰ ਜਾਈਏ ਜੀ, ਪਰ ਮੈਂ ਕਿਹਾ ਮੈਂ ਵੱਲੋਂ ਹਦਾਇਤਾਂ ਜੀ, ਫਿਰ ਨੁਕਸਾਨ ਹੋ ਜਾਊਗਾ ਜੇ ਆਪਾਂ ਇੱਥੇ ਘਰੇ ਆਪਾਂ ਨਹੀਂ ਆਪਾਂ ਬਾਹਰ ਜਾਂਦੇ। ਤਾਂ ਮੰਤਰੀ ਸਾਹਿਬ ਕਿਹਾ ਵੀ ਹੁਣ ਬੋਰਡ ਲੈਣ ਗਏ ਜੀ, ਸਾਰਾ ਪ੍ਰਸ਼ਾਸਨ ਨਾਲ ਆਇਆ ਸੀ, ਆਇਆ ਗਿਆ।
ਧੰਨਵਾਦ ਜੀ। ਜੀ, ਧੰਨਵਾਦ।
ਠੀਕ ਹੈ।
ਸੋ ਇੱਥੇ ਸਰਕਾਰਾਂ ਦਾ ਸਹਿਯੋਗ ਵੀ ਹੈ, ਲੇਕਿਨ ਨੌਜਵਾਨ ਵੀਰ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ ਵੀਰ ਜੀ?
ਦੀਪ ਆ ਜਾ। ਜਸਕਰਨ ਸਿੰਘ।
ਕਿਹੜਾ ਪਿੰਡ ਵੀਰ ਜੀ?
ਆਪਣਾ ਅਸਲ ਉਤਾੜ ਆ।
ਕਿੰਨਾ ਕੁ ਨਾ- ਅਹ ਜਿਹੜਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ ਹੋ ਗਿਆ ਇੱਧਰ।
ਅੱਛਾ ਜੀ, ਕਿਵੇਂ ਦਾ ਸਹਿਯੋਗ ਜਿਹੜਾ ਉਹ ਕਿਸੇ ਵੱਲੋਂ ਵੇਖਣ ਨੂੰ ਮਿਲ ਰਿਹਾ?
ਹਾਂਜੀ। ਸਹਿਯੋਗ ਤਾਂ ਹਾਲੇ ਤਾਂ ਬ- ਮਤਲਬ ਘੱਟ ਹੀ ਆ, ਜਥੇਬੰਦੀਆਂ ਵੱਲੋਂ ਹੀ ਆ ਥੋੜਾ ਬਹੁਤ, ਜੇ ਤੇ ਪ੍ਰਸ਼ਾਦਾ ਪਾਣੀ ਪਹੁੰਚ ਰਿਹਾ, ਗੁਰਦੁਆਰਿਆਂ 'ਚ ਪਹੁੰਚ ਰਿਹਾ।
ਕੀ ਅਪੀਲ ਕਰਦੇ ਹੋ? ਕੀ ਅਪੀਲ ਕਰਦੇ ਹੋ?
ਇਹੋ ਹੀ ਕਿ ਸਾਥ ਦਈਏ, ਪੰਜਾਬੀ ਆਪਾਂ ਤੇ ਇੱਕ ਦੂਜੇ ਨਾਲ ਰਲ ਮਿਲ ਕੇ ਤੇ ਆਪਣਾ ਬਣਦਾ ਵੀ ਆ ਹੱਕ, ਹਨਾ।
ਜੀ।
ਮਾੜਾ ਸਮਾਂ ਜੇ ਆਇਆ ਕਿਸੇ ਤੇ ਕਿ ਇਹ ਨਹੀਂ ਕਿ ਆਪਾਂ ਦੂਰ ਹੋਈਏ, ਸਗੋਂ ਨਾਲ ਰਹੀਏ, ਕਿ ਇਹ ਕਿਸੇ ਤੇ ਵੀ ਆ ਸਕਦਾ ਇਹ ਦਿਨ।
ਤੁਸੀਂ ਵੀਰ ਜੀ ਕੋ ਜੀ ਬਿਲਕੁਲ ਜੀ।
ਤਾਂ ਕਰਕੇ ਰਲ ਮਿਲ ਕੇ ਜਿੰਨੀ ਜੋਗੇ ਹੈਗੇ ਆ ਸਾਥ ਦੇਈਏ।
ਜੀ, ਤੁਸੀਂ ਵੀਰ ਜੀ ਕੀ ਨਾਮ ਤੁਹਾਡਾ ਜੀ?
ਮੇਰਾ ਵੀਰ ਜੀ ਜਸ਼ਨਦੀਪ ਸਿੰਘ।
ਅੱਛਾ ਜੀ ਵੀਰ ਜੀ, ਕੋਈ ਅ, ਸਮਾਨ ਸੁਰੱਖਿਅਤ ਥਾਵਾਂ ਤੇ ਲਿਆ ਆਂਦਾ ਜੀ?
ਹਾਂਜੀ, ਲੈ ਆਂਦਾ, ਆਪਣੇ ਰਿਸ਼ਤੇਦਾਰ ਇੱਥੇ ਬੰਡਾਲੇ, ਉਹਨਾਂ ਦੇ ਡੰਗਰ ਡੁੰਗਰ ਲੈ ਕੇ ਗਏ ਆ।
ਅੱਛਾ ਜੀ, ਕਿ ਤੇਈ ਤੋਂ ਬਾਅਦ ਫਿਰ ਇੱਕ ਪਾਣੀ ਦੀ ਮਾਰ ਵੱਜੀ ਹੈ, ਤਾਂ ਕਿੰਨਾ ਕੁ ਇਸ ਵਾਰ ਨੁਕਸਾਨ ਪਹਿਲਾਂ ਨਾਲੋਂ ਜ਼ਿਆਦਾ ਵੇਖਦੇ ਹੋ?
ਹਾਂਜੀ, ਤੇ ਨੁਕਸਾਨ ਵੀਰ ਜੀ ਮੈਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਿਹਾ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ ਅਤੇ ਨੁਕਸਾਨ ਕਾਫੀ ਹੋ ਗਿਆ ਵਾ।
ਜੀ
ਅਤੇ ਕਿਸਾਨ ਜਿਹੜਾ ਵਾ ਉਹ ਆਪਣੀ ਫਸਲ ਤੋਂ ਹੀ ਮਤਲਬ ਸਾਰਾ ਕੁਝ ਚੱਲਦਾ ਵਾ, ਅਤੇ ਜਦੋਂ ਕਿਸਾਨ ਦੀ ਜੋ ਫਸਲ ਹੀ ਡੁੱਬ ਗਈ ਤਾਂ ਫਿਰ ਕਿਸਾਨ ਕੀ ਕਰੂਗਾ?
ਬਿਲਕੁਲ ਜੀ। ਜੀ ਜੀ ਬਿਲਕੁਲ।
ਹਾਂਜੀ।
ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਅ, ਕਹਿ ਸਕਦਾ ਕਿ ਵਿਖਾਈ ਜਾਵੇ ਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਅਤੇ ਅ, ਜਿਹੜਾ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਿੰਡ ਛੱਡ ਕੇ, ਘਰ ਛੱਡ ਕੇ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਤੁਸੀਂ ਵੀ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਉਹ ਜੇਕਰ ਤੁਸੀਂ ਦੇਖ ਰਹੇ ਹੋ ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਅਰਦਾਸ ਬੇਨਤੀ ਹੈ, ਅਰਦਾਸ ਜਿਹੜੀ ਹੈ ਉਹ ਕਹਿੰਦੇ ਵੱਡੀ ਹੁੰਦੀ ਹੈ, ਗੁਰੂ ਘਰਾਂ ਦੇ ਵਿੱਚ ਅਰਦਾਸਾਂ ਜਿਹੜੀਆਂ ਜਾਰੀ ਹੈ, ਅਰਦਾਸ ਜ਼ਰੂਰ ਕਰਿਓ ਕਿ ਹਾਲਾਤ ਜਿਹੜੇ ਨੇ, ਕਿਉਂਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਬਾਰਿਸ਼ ਦੱਸੀ ਜਾ ਰਹੀ ਹੈ, ਹਾਲਾਤ ਜਿਹੜੇ ਕੁਝ ਸੁਧਰ ਸਕਣ। ਇੱਧਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਵਿਖਾਈ ਜਾਵੇ ਕਿ ਕਾਰ ਸੇਵਾ ਦੀ ਗੱਡੀ ਆ ਰਹੀ ਹੈ ਤੇ ਪਾਣੀ ਦਾ ਵਹਾਅ ਜਿਹੜਾ ਉਹ ਲਗਾਤਾਰ ਜਿਹੜਾ ਉਹ ਵਧਦਾ ਜਾ ਰਿਹਾ ਅਤੇ ਪਿੰਡਾਂ ਦੇ ਵਿੱਚ ਛੇ ਛੇ ਫੁੱਟ ਇੱਧਰ ਪਾਣੀ ਖੜਾ ਹੈ। ਮਾਝੇ ਦੇ ਮਾਲਵੇ ਨੂੰ ਜੋੜਦਾ ਹੋਇਆ ਇਹ ਪੁਲ ਜਿਹੜਾ ਇਹ ਲਗਾਤਾਰ ਪਾਣੀ ਦੀ ਜਿਹੜਾ ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਪਾਣੀ ਦਾ ਪੱਧਰ ਦੇਖਦੇ ਹੀ ਦੇਖਦੇ ਵਧਿਆ। ਸੋ ਲਗਾਤਾਰ ਡੈਮਾਂ ਤੋਂ ਛੱਡਿਆ ਜਾ ਰਿਹਾ ਪਾਣੀ ਅਤੇ ਪਹਾੜਾਂ 'ਚ ਹੋ ਰਹੀ ਬਰਸਾਤ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਉਹ ਬਣੀ ਹੋਈ ਹੈ ਤੇ ਲੋਕ ਵੀ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੱਟੀ ਦਾ ਭੌਵਾਲ ਪਿੰਡ ਹੈ, ਇੱਥੋਂ ਅੱਗੇ ਮੁੱਠਿਆਂ ਵਾਲਾ, ਇਸ ਤੋਂ ਅੱਗੇ ਮੁੱਠਿਆਂ ਵਾਲਾ ਪਿੰਡ ਹੈ, ਇਹ ਭੌਵਾਲ ਪਿੰਡ ਹੈ ਅਤੇ ਲਗਭਗ ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੇ ਏਕੜ ਫਸਲ ਜਿਹੜੀ ਹੈ ਉਹ ਕਿਸਾਨਾਂ ਦੀ ਜਿਹੜੀ ਆ ਉਹ ਤਬਾਹ ਹੋ ਚੁੱਕੀ ਆ। ਕਾਰ ਸੇਵਾ ਵਾਲੇ ਬਾਬੇ ਜਿਹੜੇ ਨੇ ਉਹ ਇੱਥੇ ਅ, ਰਸਤ ਲੈ ਕੇ ਪਹੁੰਚੇ ਨੇ। ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੰਨਾ ਕੁ ਪਾਣੀ ਹੁਣ ਪਿੰਡਾਂ ਦੇ ਵਿੱਚ ਜਿਹੜਾ?
ਬਹੁਤ ਜ਼ਿਆਦਾ, ਕੱਲ੍ਹ ਨਾਲੋਂ ਪਾਣੀ ਵੱਧ ਗਿਆ ਜੀ ਅੱਜ।
ਅੱਛਾ ਜੀ, ਪਾਣੀ ਵੱਧ ਗਿਆ।
ਬਹੁਤ ਜ਼ਿਆਦਾ, ਪਾ- ਗੱਡੀਆਂ ਵੀ ਨਹੀਂ ਲੰਘੀਆਂ ਜੀ ਗਾੜੀ।
ਕੋਈ ਬੇੜੇ ਪਹੁੰਚ ਰਹੇ ਨੇ ਉਧਰ ਲੋਕਾਂ ਨੂੰ ਲੈਣ ਵਾਸਤੇ?
ਹਾਂ ਹੈ, ਬੇੜੇ ਬੂੜੇ ਆਪਣੇ ਵੀ ਬਣਾਏ, ਕੋਈ ਪਹੁੰਚੇ ਵੀ ਆ ਜੀ।
ਅੱਛਾ ਜੀ
ਆਪਣਾ ਇੰਪਰੋਵਾਈਜ਼ ਮੈਥਡ ਬਣਾਇਆ।
ਬਣਾਇਆ ਜੀ ਆਪਣਾ ਜੀ।
ਜੀ।
ਹਾਂਜੀ ਹਾਂਜੀ।
ਕੀ ਅਪੀਲ ਜਿਹੜੀ ਹੈ ਉਹ ਪ੍ਰਸ਼ਾਸਨ ਨੂੰ ਅਤੇ ਹੋਰ ਜਿਹੜੇ ਸਮਾਜ ਸੇਵੀ ਸੰਸਥਾਵਾਂ ਹਾਲੇ ਨਹੀਂ ਪਹੁੰਚੀਆਂ ਉਹਨਾਂ
ਉਹ ਵੱਧ ਤੋਂ ਵੱਧ ਆ ਕੇ ਸੇਵਾ ਕਰਨ ਜੀ, ਮੌਕਾ ਸੇਵਾ ਕਰਨ ਦਾ, ਕਿਉਂਕਿ ਬਿਪਤਾ ਬਣੀ ਹੈ ਇੱਧਰ ਲੋਕਾਂ ਦੀ ਬਹੁਤ ਵੱਡੀ।
ਜੀ ਜੀ
ਸੇਵਾ ਇਹ ਆ ਕਿ ਰੋਟੀ ਪਾਣੀ ਦਾ ਚੱਲੀ ਜਾਂਦਾ, ਲੇਕਿਨ ਮਾਲ ਡੰਗਰ ਵਾਸਤੇ, ਪੱਠਿਆਂ ਵਾਸਤੇ ਜ਼ਰੂਰੀ ਆ।
ਤੇ ਜਿਹੜਾ ਵੀਰ ਕੋਈ ਸਮਾਜ ਸੇਵੀ ਨਹੀਂ ਪਹੁੰਚਿਆ, ਉਹ ਵੀ ਪਹੁੰਚਣ, ਚਾਰਾ ਲੈ ਕੇ ਪਹੁੰਚਣ। ਚਾਰੇ ਦੀ ਲੋੜ ਆ, ਚੋਕਰ ਫੀਡ ਦੀ ਲੋੜ ਉਧਰ। ਹੁਣ ਕੱਲ੍ਹ ਨੂੰ ਅਸੀਂ ਲੈ ਕੇ ਆਵਾਂਗੇ ਉਧਰ।
ਜੀ,
ਹਾਂਜੀ ਹਾਂਜੀ, ਧੰਨਵਾਦ।
ਧੰਨਵਾਦ ਜੀ। ਸੋ ਅ, ਕਾਰ ਸੇਵਾ ਦੇ ਅ, ਜਿਹੜੇ ਸੰਤ ਨੇ ਉਹਨਾਂ ਦੇ ਵੱਲੋਂ ਲਗਾਤਾਰ ਸੇਵਾ ਦੇ ਵਿੱਚ ਹਾਜ਼ਰੀ ਭਰੀ ਜਾ ਰਹੀ ਹੈ। ਉੱਥੇ ਪ੍ਰਸ਼ਾਸਨਿਕ ਅਧਿਕਾਰੀ, ਸਰਕਾਰ ਦੇ ਨੁਮਾਇੰਦੇ ਵੀ ਜਿਹੜੇ ਨੇ ਉਹ ਲਗਾਤਾਰ ਆਪਣਾ ਸਹਿਯੋਗ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਖੜਾ ਮੈਂ ਦਰਿਆ ਦੇ ਕੰਢੇ ਆ ਤੇ ਛੇਤੀ ਭੇਜ ਦੇ ਉਹ, ਕਿਉਂਕਿ ਅ, ਆਪਾਂ ਤੇ ਕੱਲ ਵੀ ਉਹਨਾਂ ਨੂੰ ਕਹੇ, ਪਰਸੋਂ ਕੱਲ ਪਰਸੋਂ ਆਪਦੀ ਮਰਜ਼ੀ ਨਾਲ ਨਹੀਂ ਨਿਕਲੇ। ਹੁਣ ਉਹ ਅਸਲ 'ਚ ਰਾਹ ਬੰਦ ਹੋ ਗਿਆ, ਪਾਣੀ ਜ਼ਿਆਦਾ ਚੜ ਗਿਆ, ਰਾਹ ਨਹੀਂ ਚੱਲਦਾ ਪਿਆ ਤੇ ਉਹ ਰੋਟੀ ਪਾਣੀ ਦਾ ਵੀ ਔਖਾ ਹੋ ਜਾਣਾ।
ਚੈਨ ਚੈਨ ਠੀਕ ਹੈ,
ਹੁਣੇ ਭੇਜ ਦੇ ਛੇਤੀ ਉਹਨਾਂ ਨੂੰ ਤੇ ਇੱਕ ਮੈਨੂੰ ਨਾ ਨੰਬਰ WhatsApp ਕਰ ਦੇ ਉਹਨਾਂ ਦਾ, ਜਿਹੜੇ ਜਿਹੜੇ ਉਹ ਮੁੰਡੇ ਬੋਟ ਚਲਾਉਂਦੇ ਆ ਨਾ, ਉਹਨਾਂ ਦੋਵਾਂ ਦੇ ਮੈਨੂੰ ਨੰਬਰ WhatsApp ਕਰ ਦੇ।
ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।